ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਰਮਾ ਸਭ ਤੋਂ ਪਹਿਲਾਂ ਪਰਮਾਤਮਾ ਦਾ ਕੋਟ ਕੋਟ ਸ਼ੁਕਰ ਹੈ, ਜਿਨ੍ਹਾਂ ਦੀ ਕਿਰਪਾ ਦੇ ਨਾਲ ਇਹ ਜ਼ਿਲ੍ਹਾ ਬਠਿੰਡੇ ਦੇ ਬੱਚਿਆਂ ਨੇ ਜੋ ਪੰਜਾਬ ਟੀਮ ਵੱਲੋਂ ਜੋ ਅਠਾਹਠਵੀਆਂ ਨੈਸ਼ਨਲ ਸਕੂਲ ਖੇਡਾਂ ਦਿੱਲੀ ਤਿਆਗਰਾਜ ਸਟੇਡੀਅਮ 'ਚ ਹੋਈਆਂ ਸੀ, ਉੱਥੇ ਤਕਰੀਬਨ ਪੂਰੇ ਭਾਰਤ ਦੇ ਵਿੱਚੋਂ ਅਠਾਰਾਂ ਉੱਨੀ ਸਟੇਟਾਂ ਨੇ ਭਾਗ ਲਿਆ, ਜਿਹਦੇ ਵਿੱਚ ਆਪਣੇ ਪੰਜਾਬ ਨੇ ਮੱਲਾਂ ਮਾਰੀਆਂ, ਆਪਣੀਆਂ ਲੜਕੀਆਂ ਨੇ ਮੱਲਾਂ ਮਾਰੀਆਂ। ਜੋ ਸਰਦਾਰ ਹਰੀ ਸਿੰਘ ਨਲੂਆ ਗੱਤਕਾ ਅਖਾੜਾ ਭੁੱਚੋ ਖੁਰਦ ਦੇ ਵਿਦਿਆਰਥੀ ਤੇ ਨਾਲ ਹੀ ਨਿਸ਼ਾਨ ਅਕੈਡਮੀ ਸ੍ਰੀ ਮੁਕਤਸਰ ਸਾਹਿਬ ਤੋਂ, ਉਹਨਾਂ ਨੇ ਵੀ ਉਸ ਟੀਮ ਦੇ ਵਿੱਚ ਭਾਗ ਲਿਆ ਤੇ ਆਪਣੇ ਜ਼ਿਲ੍ਹੇ ਦਾ, ਆਪਣੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਜੀ।
ਕਿੰਨੀਆਂ ਟੀਮਾਂ ਆਈਆਂ?
ਤਕਰੀਬਨ ਉੱਥੇ ਅਠਾਰਾਂ ਉੱਨੀ ਸਟੇਟਾਂ ਆਈਆਂ ਸੀ ਪੂਰੇ ਭਾਰਤ ਦੇ ਵਿੱਚੋਂ।
ਕਿਹੜੀ ਪੋਜੀਸ਼ਨ ਤੇ ਆਪ
ਸਾਡੀ ਓਵਰਆਲ ਜਿਹੜੀ ਉੱਨੀ ਸਾਲਾਂ ਦੀ ਲੜਕੀਆਂ 'ਚ ਪਹਿਲਾ ਸਥਾਨ ਹੈ ਜੀ, ਸਤਾਰਾਂ 'ਚ ਸੈਕੰਡ ਹੈ ਤੇ ਆਪਣੀ ਲ- ਲੜਕਿਆਂ ਵਿੱਚ ਵੀ ਸੈਕੰਡ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਨਵੀਰ ਕੌਰ ਹੈ ਜੀ। ਅਸੀਂ ਨਿਸ਼ਾਨ ਅਕੈਡਮੀ ਔਲਖ ਸ਼੍ਰੀ ਮੁਕਤਸਰ ਸਾਹਿਬ ਦੇ ਵਿਦਿਆਰਥੀ ਹਾਂ ਜੀ। ਵਾਹਿਗੁਰੂ ਦੀ ਕਿਰਪਾ ਹੋਈ, ਅਸੀਂ ਸਟੇਟ ਜਿੱਤ ਕੇ ਨੈਸ਼ਨਲ ਲਈ ਸਿਲੈਕਟ ਹੋਏ ਤੇ ਉੱਥੇ ਅਸੀਂ ਸੈਕਿੰਡ ਪੋਜੀਸ਼ਨ ਹਾਸਲ ਕਰਕੇ ਵਾਪਸ ਪੰਜਾਬ ਪਰਤੇ ਤੇ ਸਾਡਾ ਬਹੁਤ ਹੀ ਵਧੀਆ ਸਵਾਗਤ ਕੀਤਾ ਗਿਆ। ਇਹ ਸਾਰੀ ਮਿਹਨਤ ਸਾਡੇ ਕੋਚ ਸਰਦਾਰ ਗੁਰਲਾਲ ਸਿੰਘ ਜੀ ਨੇ ਕਰਵਾਈ, ਤਾਂ ਕਰਕੇ ਅਸੀਂ ਇਸ ਸਥਾਨ ਤੇ ਪਹੁੰਚ ਸਕੇ। ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਸਾਡੇ ਸਿਰ ਤੇ ਹਮੇਸ਼ਾ ਇਸੇ ਤਰ੍ਹਾਂ ਮਿਹਰ ਭਰਿਆ ਹੱਥ ਰੱਖੇ, ਅੱਗੇ ਵੀ ਅਸੀਂ ਇਸੇ ਤਰ੍ਹਾਂ ਗੱਤਕੇ ਦੇ ਵਿੱਚ ਮੱਲਾਂ ਮਾਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਾਈਨਲ ਮੁਕਾਬਲਾ ਸਾਡਾ ਜੀ ਦਿੱਲੀ ਨਾਲ ਹੋਇਆ ਸੀ।
ਮੁਕਾਬਲਾ ਕਿਹਦੇ ਨਾਲ ਹੋਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੋਨੂ ਕੌਰ ਹੈ।
ਕਿਹੜੀ ਜਗ੍ਹਾ ਤੇ ਖੇਡ ਕੇ ਆਏ?
ਅਸੀਂ ਦਿੱਲੀ ਵਿਖੇ ਖੇਡਣ ਗਏ ਸੀਗੇ। ਅਠਾਹਠਵੀਂ ਨੈਸ਼ਨਲ ਸਕੂਲ ਗੇਮਸ ਹੋਈਆਂ ਸੀਗੀਆਂ, ਉੱਥੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੀ ਥਰਡ ਪੋਜੀਸ਼ਨ ਆਈ।
ਕਿੰਨੀਆਂ ਟੀਮਾਂ ਨੇ ਹਿੱਸਾ ਲਿਆ ਤੁਹਾਡੇ?
ਉੱਥੇ ਘੱਟੋ ਘੱਟ ਵੀਹ ਪੱਚੀ ਸਟੇਟਾਂ ਨੇ ਭਾਗ ਲਿਆ ਸੀਗਾ, ਜਿਸ ਦੇ ਵਿੱਚ ਅਸੀਂ ਪੋਜੀਸ਼ਨ ਹਾਸਲ ਕੀਤੀ।
ਤੁਹਾਨੂੰ ਤੁਹਾਨੂੰ ਕਿੰਨੇ ਵਾਰੀ ਖੇਡਣਾ ਪਿਆ?
ਸਾਡੇ ਉੱਥੇ ਤਾਂ ਚਾਰ ਮੈਚ ਲੱਗੇ ਸੀਗੇ ਜੀ, ਚਾਰ ਮੈਚ ਅਸੀਂ ਜਿੱਤ ਲਏ।
ਤੇ ਆਖਰੀ ਮੈਚ ਕਿਹਦੇ ਨਾਲ ਸੀ?
ਸਾਡਾ ਆਖਰੀ ਮੈਚ ਜੰਮੂ ਕਸ਼ਮੀਰ ਨਾਲ ਜੀ।
ਤੁਸੀਂ ਕਿਹੜੀ ਪੋਜੀਸ਼ਨ ਹਾਸਲ?
Third position.
ਹਾਂਜੀ, ਮੇਰਾ ਨਾਮ ਹਰਦੀਪਕ ਸਿੰਘ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਟੀਮ ਮੱਲਾਂ ਮਾਰ ਕੇ?
ਹਾਂਜੀ, ਮੈਂ ਆਪਣਾ ਪਹਿਲਾਂ ਤਾਂ ਭਾਈ ਜਸਕਰਨ ਸਿੰਘ ਨੂੰ ਵਧਾਈ ਦਿੰਦਾ ਹਾਂ, ਕਿਉਂਕਿ ਇਹ ਬਹੁਤ ਬੱਚਿਆਂ ਦੇ ਬਹੁਤ ਕੰਸੰਟਰੇਟ ਸ਼ੁਰੂ ਤੋਂ ਹੀ ਕਰ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਅੱਗੇ ਵੀ ਬਹੁਤ ਪ੍ਰਾਪਤੀਆਂ ਕੀਤੀਆਂ, ਤੇ ਇੱਕ ਹੋਰ ਪ੍ਰਾਪਤੀ ਇਹਨਾਂ ਦੀ ਜੋ ਮਿਹਨਤ ਸਦਕਾ ਤੇ ਨਾਲ ਬੱਚੇ ਜੋ ਮਿਹਨਤ ਕਰਦੇ ਨੇ, ਤੇ ਉਹ ਬਸ ਇਹ ਮਤਲਬ ਇਹਨਾਂ ਦੀ ਮਿਹਨਤ ਸਦਕਾ ਮੈਂ ਕਹਾਂਗਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਚੜ੍ਹਦੀ ਕਲਾ ਵਿੱਚ।
ਅਹ ਸਰਕਾਰ ਵੱਲੋਂ ਵੀ ਜਿਹੜੀ ਗੱਤਕਾ ਨੂੰ ਮਾਨਤਾ ਦਿੱਤੀ ਗਈ ਹੈ, ਹੁਣ ਪਹਿਲਾਂ ਹੈ ਨਹੀਂ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਗੱਲ ਹੈ। ਇਹਦੇ ਨਾਲ ਉਤਸ਼ਾਹ ਪੈਦਾ ਹੁੰਦਾ ਬੱਚਿਆਂ ਦੇ ਵਿੱਚ ਜੀ ਖੇਡਣ ਦਾ। ਜਿਵੇਂ ਬਾਕੀ ਗੇਮਾਂ ਦੇ ਵਿੱਚ ਆਪਣਾ ਜਿਵੇਂ ਆਪਣਾ ਇਨਾਮ ਮਿਲਦਾ ਜਾਂ ਹੋਰ ਹਨਾ, ਤਾਂ ਕਾਫੀ ਫੈਸਿਲਿਟੀਜ਼ ਮਿਲਦੀਆਂ, ਤਾਂ ਇਹ ਵੀ ਬਹੁਤ ਵਧੀਆ ਗੱਲ ਹੈ। ਉਤਸ਼ਾਹ ਬੱਚਿਆਂ ਦੇ ਉਤਸ਼ਾਹ ਵਧਾਉਣ ਲਈ ਇਹ ਸਭ ਤੋਂ ਅ, ਚੰਗੀ ਗੱਲ ਹੈ। ਤੇ ਇੱਕ ਹੋਰ ਪ੍ਰਾਪਤੀ ਇਹਨਾਂ ਦੀ ਜੋ ਮਿਹਨਤ ਸਦਕਾ ਤੇ ਨਾਲ ਬੱਚੇ ਜੋ ਮਿਹਨਤ ਕਰਦੇ ਨੇ, ਤੇ ਉਹ ਬਸ ਇਹ ਮਤਲਬ ਇਹਨਾਂ ਦੀ ਮਿਹਨਤ ਸਦਕਾ ਮੈਂ ਕਹਾਂਗਾ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਬੜਾ ਚੜ੍ਹਦੀ ਕਲਾ ਵਿੱਚ।
ਅਹ ਸਰਕਾਰ ਵੱਲੋਂ ਵੀ ਜਿਹੜੀ ਗੱਤਕਾ ਨੂੰ ਮਾਨਤਾ ਦਿੱਤੀ ਗਈ ਹੈ, ਹੁਣ ਪਹਿਲਾਂ ਹੈ ਨਹੀਂ ਸੀ, ਉਸ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਵਧੀਆ ਗੱਲ ਹੈ। ਇਹਦੇ ਨਾਲ ਉਤਸ਼ਾਹ ਪੈਦਾ ਹੁੰਦਾ ਬੱਚਿਆਂ ਦੇ ਵਿੱਚ ਜੀ ਖੇਡਣ ਦਾ। ਜਿਵੇਂ ਬਾਕੀ ਗੇਮਾਂ ਦੇ ਵਿੱਚ ਆਪਣਾ ਜਿਵੇਂ ਆਪਣਾ ਇਨਾਮ ਮਿਲਦਾ ਜਾਂ ਹੋਰ ਹਨਾ, ਤਾਂ ਕਾਫੀ ਫੈਸਿਲਿਟੀਜ਼ ਮਿਲਦੀਆਂ, ਤਾਂ ਇਹ ਵੀ ਬਹੁਤ ਵਧੀਆ ਗੱਲ ਹੈ। ਉਤਸ਼ਾਹ, ਬੱਚਿਆਂ ਦੇ ਉਤਸ਼ਾਹ ਵਧਾਉਣ ਲਈ ਇਹ ਸਭ ਤੋਂ ਅ, ਚੰਗੀ ਗੱਲ ਹੈ।